ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪ੍ਰਵਾਸੀ ਮਜ਼ਦੂਰ ਨੇ ਪ੍ਰਵਾਸੀ ਮਜ਼ਦੂਰ ਦਾ ਕੀਤਾ ਕਤਲ, ਪਹਿਲਾਂ ਦੋਵਾਂ ਨੇ ਪੀਤੀ ਸ਼ਰਾਬ। HDFC bank 'ਚ ਹੋਈ ਲੱਖਾਂ ਦੀ ਲੁੱਟ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਤਰਨਤਾਰਨ ਪੁਲਿਸ ਨੇ ਫਿਰੌਤੀ ਮੰਗਣ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼, ਦੋਸ਼ੀਆਂ ਦੇ ਵਿਦੇਸ਼ ਨਾਲ ਜੁੜੇ ਤਾਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਕੈਨੇਡੀ ਐਵੀਨਿਊ ਵਿਖੇ ਇੱਕ ਪ੍ਰਵਾਸੀ ਮਜ਼ਦੂਰ ਦਾ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਪੀਣ ਦੌਰਾਨ ਆਪਸ ਵਿੱਚ ਭਿੜੇ ਦੋ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਵੱਲੋਂ ਇੱਕ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਹੀ ਇੱਕ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਕੀਤਾ ਹੈ। ਇਸ ਮੌਕੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਜਾਣਕਾਰੀ ਸਾਂਝੀ ਕੀਤੀ।
ਦੋ ਪ੍ਰਵਾਸੀ ਮਜ਼ਦੂਰ ਸੀ, ਆਪਸ 'ਚ ਬੈਠ ਕੇ ਉਹ ਡਰਿੰਕ ਕਰ ਰਹੇ ਸੀਗੇ। ਉਹਨਾਂ ਦੇ ਆਪਸ 'ਚ ਕਿਸੇ ਗੱਲੋਂ ਤੈਸ਼ ਤੇ ਆ ਗਏ ਆ। ਇੱਕ ਆਪਦੇ ਉਹਦੇ ਸਾਥੀ ਨੇ ਦੂਸਰੇ ਸਾਥੀ ਨੂੰ ਮਾਰਤਾ ਤੇ ਉਹ ਸਾਥੀ ਨੂੰ ਦੂਸਰੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦਾ ਜਿਹੜੇ ਉਹਨੂੰ ਕਤਲ ਦੇ ਦੋਸ਼ ਤਹਿਤ ਉਹਦਾ ਚਲਾਨ ਕੀਤਾ ਜਾਵੇ। ਇਹ ਡਿਟੇਲਸ ਮੈਨੂੰ ਨਹੀਂ ਪਤਾ। ਆਪਸ 'ਚ ਬਾਹਰੋਂ ਆ ਕੇ ਪ੍ਰਵਾਸੀ ਮਜ਼ਦੂਰ ਨੇ, ਸਾਲ 2 ਸਾਲ ਤੋਂ ਇੱਥੇ ਰਹਿ ਕੇ ਕੰਮ ਕਰਦੇ ਹਨ।
ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਕੱਥੂ ਨੰਗਲ ਤੋਂ ਥੋੜੀ ਦੂਰੀ ਤੇ ਪੈਂਦੇ ਪਿੰਡ ਗੋਪਾਲਪੁਰ ਮਾਝਵਿੰਡ ਵਿਖੇ ਬਾਅਦ ਦੁਪਹਿਰ HDFC bank 'ਚ ਪੰਜ ਹਥਿਆਰਬੰਦ ਲੁਟੇਰੇ ਹਥਿਆਰਾਂ ਦੀ ਨੋਕ ਤੇ ਬੈਂਕ ਸਟਾਫ ਅਤੇ ਗਾਰਡ ਨੂੰ ਬੰਦੀ ਬਣਾ ਕੇ 25 ਲੱਖ ਦੇ ਕਰੀਬ ਨਕਦੀ ਲੁੱਟ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਚਰਨਜੀਤ ਸਿੰਘ, ਡੀਐਸਪੀ ਮਜੀਠਾ ਜਸਪਾਲ ਸਿੰਘ ਅਤੇ ਐਸਐਚਓ ਕੱਥੂ ਨੰਗਲ ਖੁਸ਼ਬੂ ਸ਼ਰਮਾ ਮੌਕੇ ਤੇ ਪੁਲਿਸ ਫੋਰਸ ਨਾਲ ਪੁੱਜ ਗਏ ਅਤੇ ਜਾਂਚ ਸ਼ੁਰੂ ਕਰ ਦਿੱਤੀ।
3:15 ਦੇ ਕਰੀਬ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ। ਇਹ HDFC ਦਾ ਬੈਂਕ, ਜਿਵੇਂ ਤੁਹਾਨੂੰ ਪਤਾ, ਮੇਨ ਰੋਡ ਤੋਂ ਹਾਰਡਲੀ ਇਹ 100 ਮੀਟਰਸ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਹੈ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ 24 ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੀ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ। ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ DVR ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ, ਤੇ ਇਸ ਤੋਂ ਇਲਾਵਾ ਜਿਹੜਾ DVR ਹੈ ਉਹ ਅਜੇ ਸਾਨੂੰ ਨਹੀਂ ਮਿਲਿਆ। ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਪਿਸਟਲ ਉਹਨਾਂ ਨੇ ਦਿਖਾਏ ਤੇ ਸਾਡੀਆਂ ਟੀਮਾਂ ਜਿਹੜੀਆਂ ਔਨ the job.
Tarn Taran police ਵੱਲੋਂ ਫਿਰੌਤੀਆਂ ਮੰਗਣ ਵਾਲੇ ਵਿਦੇਸ਼ੀ ਗੈਂਗਸਟਰ ਦੇ ਦੋ ਕਰਿੰਦਿਆਂ ਨੂੰ ਨਾਜਾਇਜ਼ ਅਸਲੇ ਸਮੇਤ ਕਾਬੂ ਕੀਤਾ ਗਿਆ। ਇਸ ਬਾਰੇ ਐਸਐਸਪੀ ਤਰਨਤਾਰਨ ਗੌਰਵ ਤੂਰਾ ਨੇ ਜਾਣਕਾਰੀ ਸਾਂਝੀ ਕੀਤੀ।
ਇੱਕ ਵਿਦੇਸ਼ ਬੈਠੇ ਜਿਹੜੇ ਗੈਂਗਸਟਰ ਹੈ, ਉਹਨਾਂ ਵੱਲੋਂ ਜਿਹੜਾ ਫਿਰੌਤੀ ਦਾ ਜਿਹੜਾ ਇੱਕ ਜਿਹੜਾ ਗੁੱਟ ਚਲਾਇਆ ਜਾਂਦਾ ਸੀਗਾ, ਉਹਦਾ ਅਸੀਂ ਪਰਦਾਫਾਸ਼ ਕੀਤਾ ਹੈਗਾ। ਤਰਨਤਾਰਨ ਪੁਲਿਸ ਨੂੰ ਜਿਹੜਾ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗਰੁੱਪ ਹੈਗਾ ਹੈ, ਜਿਹੜਾ ਬਾਰ-ਬਾਰ ਵੱਖ-ਵੱਖ ਥਾਵਾਂ ਤੇ ਇੱਕ ਵਿਦੇਸ਼ੀ ਬੈਠੇ ਗੈਂਗਸਟਰ ਦੇ ਕਹਿਣ ਤੇ ਫਿਰੌਤੀਆਂ ਵੀ ਮੰਗਦਾ ਹੈਗਾ ਹੈ ਤੇ ਇਹਨਾਂ ਨੇ ਸਾਡੇ ਤਰਨਤਾਰਨ ਏਰੀਏ 'ਚ ਵੱਖ-ਵੱਖ ਥਾਵਾਂ ਤੇ ਫਾਇਰਿੰਗ ਦੀ ਵਾਰਦਾਤਾਂ ਵੀ ਕੀਤੀਆਂ। ਇਹਦੇ ਉੱਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਐਸਪੀਡੀ ਸਾਹਿਬ, ਡੀਐਸਪੀਡੀ, ਇੰਚਾਰਜ ਸੀਆਈਏ ਤੇ ਐਸਐਚਓ ਸਦਰ ਪੱਟੀ ਵੱਲੋਂ ਕਾਰਵਾਈ ਕਰਦੇ ਹੋਏ ਖੁਫੀਆ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਦੌਰਾਨੇ ਗਸ਼ਤ ਸਾਨੂੰ ਦੋ ਸ਼ੱਕੀ ਬੰਦੇ ਮਿਲੇ, ਜਿਹਦੀ ਇਮੀਡੀਏਟਲੀ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਡਰ ਕੇ ਉਹਨਾਂ ਨੇ ਜਿਹੜੀ ਜਵਾਬੀ ਫਾਇਰ ਪੁਲਿਸ ਤੇ ਕਰਤੇ। ਜਵਾਬੀ ਫਾਇਰ ਹੋਣ ਤੇ ਇਮੀਡੀਏਟਲੀ ਜਿਹੜੀ ਪੁਲਿਸ ਵੱਲੋਂ ਆੜ ਲਈ ਗਈ ਤੇ ਆਪਣੇ ਆਪਣੇ ਬਚਾਅ ਦੇ ਵਿੱਚ, ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕਰਦੇ ਹੋਏ ਇਹਨਾਂ ਤੋਂ ਜਿਹੜਾ ਇੱਕ ਅਕਿਊਜ਼ਡ ਹੈ ਪਵਨਦੀਪ ਸਿੰਘ, ਪੁੱਤਰ ਜਗਮੋਹਨ ਸਿੰਘ, ਵਾਸੀ ਬਲੇਰ ਰੋਡ ਭਿੱਖੀਵਿੰਡ, ਇਹਦੇ ਜਿਹੜੇ ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਇਹਦੀ ਲੱਤ ਤੇ ਗੋਲੀ ਵੱਜੀ ਹੈਗੀ ਹੈ ਤੇ ਦੂਜਾ ਮੁੰਡਾ ਜਿਹੜਾ ਉਹਦੇ ਨਾਲ ਸੀਗਾ, ਜਿਹੜਾ ਕਿ ਜੂਵੈਨਾਈਲ ਹੈਗਾ ਹੈ, ਉਹਨੂੰ ਵੀ ਅਸੀਂ ਐਪਰੀਹੈਂਡ ਕਰ ਲਿਆ ਹੈਗਾ ਹੈ। ਇਸ ਵਾਰਦਾਤ ਦੇ ਉੱਤੇ ਇਮੀਡੀਏਟਲੀ ਜਿਹੜੀ 18 ਤੇ 19 ਰਾਤ ਦੇ ਵਿੱਚ ਹੋਇਆ ਹੈ, ਮੁਕੱਦਮਾ ਨੰਬਰ 97 ਜੇਰ ਧਾਰਾ 109 ਤੇ 3-5 ਭਾਰਤੀ ਨਾਗਰਿਕ ਸੰਹਿਤਾ ਅਤੇ ਆਰਮਸ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਹੈਗਾ ਤੇ ਜਿਹੜੇ ਇਹ ਮੁਜਰਿਮ ਹੈਗੇ, ਇੱਕ ਜਿਹੜੇ ਜੇਰੇ ਇਲਾਜ ਹੈਗੇ ਆ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਵਿਖੇ ਸਕੈਨਿੰਗ ਦੌਰਾਨ ਭਾਰੀ ਮਾਤਰਾ ਵਿੱਚ ਸਿਗਰਟ ਸਟਿਕਸ ਪਾਈਆਂ ਗਈਆਂ। ਬੀਜੇਪੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਸ਼ਮੀਰ ਵਿੱਚ ਕਾਂਗਰਸ ਐਨਸੀ ਸਰਕਾਰ ਬਣਾਉਣ ਬਾਰੇ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦੇ ਬਿਆਨ ਤੇ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ।
पाकिस्तान के रक्षा मंत्री ख्वाजा आसिफ द्वारा दिया गया बयान स्पष्ट करता है कि राहुल गांधी एवं फारूक अब्दुल्ला पाकिस्तान की भाषा बोल रहे हैं, पाकिस्तान के इशारों पर चल रहे हैं। पाकिस्तान के रक्षा मंत्री द्वारा ये स्पष्ट करना, कांग्रेस व नेशनल कॉन्फ्रेंस हम सभी एक पेज पर हैं। इससे स्पष्ट होता है कि अलगाववाद की भाषा, देश को तोड़ने की भाषा, आतंकवादियों को जेल से छोड़ने की बात, शंकराचार्य पर्वत व हरि पर्वत के नाम बदलने की बात, एससी, ओबीसी और एसटीओ का आरक्षण बदलने के जो आदेश हैं, डिक्टेशन है, वो पाकिस्तान से गांधी व अब्दुल्ला को मिल रही हैं। ये पाकिस्तान के इशारों पर नाच रहे हैं। पाकिस्तान धारा 370 व 35 से वापस लेने के एजेंडे को राहुल गांधी व फारूक अब्दुल्ला जम्मू कश्मीर में आगे बढ़ा रहे हैं। पाकिस्तान के इस रहस्यदोन से स्पष्ट होता है कि एनसी कांग्रेस का नेतृत्व केवल पाकिस्तान की कठपुतली के रूप में जम्मू कश्मीर में काम कर रहा है।
ਚੀਫ ਕਮਿਸ਼ਨਰ ਗੁਰਦੁਆਰਾ ਚੋਣਾਂ ਚੰਡੀਗੜ੍ਹ ਦੀ ਹਦਾਇਤ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਰਡ ਦੀਆਂ ਚੋਣਾਂ ਦੇ ਲਈ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਯੋਗ ਵੋਟਰਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਜਾਰੀ ਹੈ। ਕਮਿਸ਼ਨ ਵੱਲੋਂ ਵੋਟਾਂ ਬਣਾਉਣ ਦੀਆਂ ਤਾਰੀਖਾਂ ਵਿੱਚ ਵਾਧਾ ਕਰਦਿਆਂ ਹੁਣ ਵੋਟ ਬਣਾਉਣ ਦੀ ਰਜਿਸਟ੍ਰੇਸ਼ਨ 31 ਅਕਤੂਬਰ 2024 ਤੱਕ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਦਿੱਤੀ ਗਈ। ਸੁਭਾਸ਼ ਚੰਦਰ ਅਮਰੋਹੀ ਵੱਲੋਂ ਭਗਤਾਵਾਲਾ ਦਾਣਾ ਮੰਡੀ ਦੇ ਨਜ਼ਦੀਕ ਇੱਕ ਵਪਾਰਕ ਅਦਾਰਾ ਖੋਲ੍ਹਿਆ ਗਿਆ ਹੈ, ਜਿਸ ਦਾ ਉਦਘਾਟਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਕੀਤਾ ਗਿਆ। ਇਸ ਮੌਕੇ ਸਿਹਤ ਅਫਸਰ ਜੈ ਪ੍ਰਕਾਸ਼, ਰਾਮ ਕੁਮਾਰ ਗੁਪਤਾ, ਰੋਹਿਤ ਅਮਰੋਹੀ, ਮੋਹਿਤ ਅਮਰੋਹੀ ਸਮੇਤ ਕਈ ਲੋਕ ਮੌਜੂਦ ਸਨ।
ਸੋ ਇਹਨਾਂ ਨੇ ਅੱਜ ਨਵਾਂ ਇੱਥੇ ਆਪਣਾ ਹਾਊਸ ਖੋਲ੍ਹਿਆ, ਸੋ ਉਹਦਾ ਉਦਘਾਟਨ ਹੋਇਆ। ਸੋ ਮੈਂ ਅਮਰੋਹੀ ਜੀ ਨੂੰ ਮੁਬਾਰਕਬਾਦ ਦਿੰਦਾ। ਸੋ ਇਹ ਸਮਾਜ ਦੀ ਸੇਵਾ ਵੀ ਕਰਦੇ ਆ ਆਪਣੇ ਬਿਜ਼ਨਸ ਦੇ ਨਾਲ ਨਾਲ। ਸੋ ਇਹ ਰਵਿਦਾਸ ਬਰਾਦਰੀ ਦੇ ਲੀਡਰ ਵੀ ਨੇ, ਸੇਵਾ ਵੀ ਕਰਦੇ ਨੇ। ਅੱਜ ਦਫ਼ਤਰ ਇਹਨਾਂ ਇੱਥੇ ਖੋਲ੍ਹਿਆ ਆਪਣੇ ਬਿਜ਼ਨਸ ਵਾਸਤੇ ਤੇ ਇਸ ਇਲਾਕੇ ਦੀ ਲੋਕਾਂ ਦੀ ਸੇਵਾ ਵਾਸਤੇ।
ਬਹੁਤ ਬਹੁਤ ਮੈਂ ਧੰਨਵਾਦ ਕਰਨਾ ਤੇ ਸੋਨੀ ਸਾਹਿਬ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡਾ ਮਾਨ ਸਨਮਾਨ ਤੇ ਇੱਜ਼ਤ ਰੱਖੀ ਹੈ। ਅਸੀਂ ਕਹਿੰਦੇ ਮਹਾਰਾਜ ਭਲਾ ਕਰੇ
ਜਿੱਥੇ ਫਾਰਮਰ ਨੂੰ ਅਸੀਂ ਜੇ ਕੋਈ ਮੁਰਗੇ ਪਾਲਣ 'ਚ ਜਾਂ ਮੁਰਗੀ ਪਾਲਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਨਾਂ ਦਾ ਔਨ the spot technical ਹੱਲ ਵੀ ਦਿੱਤਾ ਜਾਂਦਾ, ਤਾਂ ਕਿ ਫਾਰਮਰ ਨੂੰ ਹਰ ਸੁਵਿਧਾ ਮਿਲੇ।
ਹਲਕਾ ਪੱਛਮੀ ਦੀ ਵਾਰਡ 82 ਜਵਾਹਰ ਨਗਰ ਦੇ ਲੋਕ ਬਾਰ-ਬਾਰ ਨਗਰ ਨਿਗਮ ਦਫ਼ਤਰਾਂ ਦੇ ਚੱਕਰ ਲਗਾ ਰਹੇ ਹਨ, ਕਿਉਂਕਿ ਇਲਾਕੇ ਵਿੱਚ ਸੀਵਰੇਜ ਬਲਾਕ ਹੋਣ ਕਾਰਨ ਗੰਦਗੀ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਹਨ। ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਖੜਾ ਹੋਣ ਕਾਰਨ ਲੋਕ ਆਪਣੇ ਆਸ਼ੀਆਣੇ ਛੱਡ ਕੇ ਕਿਰਾਏ ਦੇ ਮਕਾਨਾਂ 'ਚ ਰਹਿਣ ਲਈ ਮਜਬੂਰ ਹਨ। ਨਿਗਮ ਕਰਮਚਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਉਹਨਾਂ ਦੇ ਹੱਥੋਂ ਗੱਲ ਬਾਹਰ ਹੈ, ਕਿਉਂਕਿ ਪੂਰਾ ਛੇਹਰਟਾ ਇਲਾਕਾ ਗੰਦੇ ਪਾਣੀ ਨਾਲ ਡੁੱਬਿਆ ਹੋਇਆ ਹੈ।
ਭਾਈ, ਸੀਵਰ 2.5 ਮਹੀਨੇ ਦੇ ਕੰਪਲੇਂਟ ਦਿੱਤੀ ਹੋਈ ਆ, ਇਹ ਕਲੀਅਰ ਨਹੀਂ ਕਰ ਰਹੇ ਜੀ। ਵਾਰਡ ਨੰਬਰ 82 ਤੋਂ ਆ ਵੇਖ ਲਓ ਜਨਤਾ ਮਗਰ ਕਿੰਨੀ ਇਕੱਠੀ ਹੋਈ ਹੈ। ਜੇ ਵੀ ਦਰਖਾਸਤਾਂ ਲਿਖਣ ਵਾਲੇ ਵੀ ਜਿਹੜੇ ਉਹ ਵੀ ਕਹਿੰਦੇ ਭਾਵੇਂ ਤੁਸੀਂ ਮੁੱਖ ਮੰਤਰੀ ਕੋਲ ਚਲ ਜਾਓ, ਭਾਵੇਂ ਕਮਿਸ਼ਨਰ ਕੋਲ ਚਲ ਜਾਓ, ਭਾਵੇਂ ਐਕਸੀਅਨ ਕੋਲ ਚਲ ਜਾਓ, ਤੁਹਾਡੀ ਸੁਣਵਾਈ ਕਿਤੇ ਨਹੀਂ ਹੋਣੀ ਜੇ। ਇਹ ਜਵਾਬ ਮਿਲਦਾ ਕਾਰਪੋਰੇਸ਼ਨ ਦਫ਼ਤਰੋਂ ਆਇਆ। ਜੇਈ ਨੂੰ ਹੁਣ ਕਿਹਾ ਇੱਥੇ ਦਫ਼ਤਰ ਆਓ, ਇੱਥੇ ਸਾਡੀ ਸਮੱਸਿਆ ਸੁਣੋ, ਮੈਂ ਤੁਹਾਨੂੰ ਗੱਡੀ ਭੇਜ ਦਵਾਂ ਮਗਰ, ਤੇ 2.5 ਮਹੀਨੇ ਗੱਡੀ ਕੋਈ ਨਹੀਂ ਭੇਜਦੇ ਜੀ। ਆਉਂਦੀ ਗੱਡੀ ਤੇ 4, 4:15 ਆਉਂਦੀ, 5, 5:15 ਚੱਲ ਜਾਂਦੀ, ਉਹ ਵੀ ਕਲੀਅਰ ਨਹੀਂ ਕਰਕੇ ਆਉਂਦੇ। ਪਰਸੋਂ ਗੱਡੀ ਆਈ ਜੇ, ਪਾਣੀ ਫੇਰ ਦੁਬਾਰਾ ਆ ਗਿਆ ਉੱਥੇ।
82 ਵਾਰਡ ਨੰਬਰ ਵਾ ਤੇ ਉਹ ਜਦੋਂ ਕੰਪਲੇਂਟ ਲਿਖਾਉਣ ਆਈਦਾ ਵਾ, ਉਹ ਗਾੜੀਆਂ ਕਹਿੰਦੇ ਆ ਤੁਸੀਂ ਪੈਸੇ ਦੇ ਕੇ ਕੰਮ ਕਰਾ ਲਓ, ਇੱਦਾਂ ਨਹੀਂ ਕਿਸੇ ਨੇ ਕੰਮ ਕਰਨਾ। ਮਸ਼ੀਨ ਖੜਦੇ ਆ, ਕਹਿੰਦੇ ਆ ਖਰਾਬ ਵਾ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇੰਨਾ ਵੀ ਘਰਾਂ ਦੇ ਵਿੱਚ ਬਹਿਣਾ ਵੀ ਮੁਸ਼ਕਲ ਹੋਇਆ, ਇੰਨਾ ਗੰਦ ਪਿਆ ਵਾ ਤੇ ਨਾ ਮਤਲਬ ਪਾਣੀ ਕਿਸੇ ਬੰਨੇ ਨਿਕਲਦਾ ਵਾ ਤੇ ਉੱਥੇ ਇੰਨਾ ਗੰਦ ਪਿਆ ਵਾ ਵੀ ਨਾ ਤੁਰਨ ਫਿਰਨ ਨੂੰ ਬੱਚੇ ਵੀ ਤੰਗ ਆਏ ਆ। ਮੱਛਰ ਮੱਖੀ ਇੰਨਾ ਬਹੁਤ ਜ਼ਿਆਦਾ ਹੀ ਹੋਇਆ ਪਿਆ ਵਾ, ਸਾਰੀ ਗਲੀ ਬਿਮਾਰ ਪਈ ਇਹ ਕਰਕੇ।
ਸਭ ਬਿਮਾਰ ਹੋਣ ਡਏ ਨੇ।
ਤੇ ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਵਾ ਵੀ ਅਸੀਂ ਆਣ ਕੇ ਬੇਨਤੀ ਵੀ ਕੀਤੀ ਆ ਸਾਰਾ ਕੋਈ, ਪਰ ਸਾਡੀ ਸੁਣਦੇ ਨਹੀਂਗੇ।
ਮਹੱਲੇ ਦੇ ਹਾਲਾਤ ਇਹੋ ਹੀ ਆ ਜੀ, ਪਾਣੀ ਸਾਰਾ ਸੀਵਰਾਂ ਦੇ ਉੱਤੇ ਆਇਆ ਹੋਇਆ ਵਾ, ਬੋ ਆਉਣ ਡਈ ਆ ਤੇ ਬੈਠਾ ਨਹੀਂ ਜਾਂਦਾ। ਉਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਅਸੀਂ ਇੱਥੇ ਹੀ ਆਏ ਆ, ਇੱਥੇ ਕੋਈ ਸੁਣਾਈ ਨਹੀਂ ਸਾਡੀ ਕਰਦੇ। ਗੱਡੀ ਗਈ ਵੀ ਆ, ਗੱਡੀ ਗਈ ਇੱਕ ਸੀਵਰ 'ਚ ਥੋੜਾ ਜਿਹਾ ਕੱਢ ਕੇ ਤੇ ਦੂਜੇ ਪਾਈਪ 'ਚ ਪਾ ਆਈ ਆ ਤੇ ਮੁੜ ਕੇ ਬਾਅਦ 'ਚ ਉਹਨੇ ਸਾਡੀ ਸੁਣਾਈ ਨਹੀਂ ਕੀਤੀ। ਪਾਣੀ ਫੇਰ ਉੱਤੇ ਫਿਰਨ ਡਿਆ ਵਾ। ਇਲਾਕੇ ਦੇ ਹਾਲਾਤ ਵੇਖੋ ਜਾ ਕੇ, ਕਿਤੇ ਉੱਥੇ ਬੋ ਆਉਣ ਡਈ ਆ, ਕਿਤੇ ਗੰਦ ਉੱਤੇ ਸੀਵਰਾਂ ਦੇ ਉੱਤੇ ਪਾਣੀ ਫਿਰਨ ਡਿਆ।
ਇੱਦਾਂ ਵੀ ਸਾਰਾ ਛੇਹਰਟਾ ਡੁੱਬਾ ਪਿਆ। ਇਹ ਜੇਈਆਂ ਦੇ ਵੱਸ ਦੀ ਗੱਲ ਨਹੀਂ, ਕਿਸੇ ਸੁਪਰਵਾਈਜ਼ਰ ਦੇ ਵੱਸ ਦੀ ਗੱਲ ਨਹੀਂ। ਜਿੰਨਾ ਚਿਰ ਖਾਪੜ ਖੇੜੀ ਡਿਸਪੋਜ਼ਲ ਨਹੀਂ ਚੱਲਦਾ ਜਿਹੜਾ ਪਾਇਆ ਇਹਨਾਂ ਨੇ, ਓਨਾ ਚਿਰ ਕੋਈ ਮਸਲਾ ਹੱਲ ਨਹੀਂ ਹੋਣਾ। ਅਸੀਂ ਮੁਲਾਜ਼ਮ ਹਾਂ, ਸਾਡਾ ਨਰਾਇਣਗੜ੍ਹ ਇਲਾਕਾ ਜਾ ਕੇ ਡੁੱਬਾ ਪਿਆ ਸਾਰਾ, ਅਸੀਂ ਕਹਿ ਵੀ ਨਹੀਂ ਸਕਦੇ ਇਹਨਾਂ ਨੂੰ ਕੁਝ। ਇਹ ਸੱਚੇ ਆਪਣੀ ਜਗ੍ਹਾ, ਘਰਾਂ 'ਚ ਪਾਣੀ ਫਿਰਨ ਡਿਆ, ਗੰਦਾ ਪਾਣੀ ਪੀਣ ਡਿਆ, ਸਾਰੇ ਛੇਹਰਟੇ 2 ਸਾਲ ਹੋ ਗਏ ਆ ਇਹੋ ਹਾਲ ਆ। ਇਹ ਪ੍ਰਸ਼ਾਸਨ ਦਾ ਕਸੂਰ ਹੈ, ਉੱਪਰ ਅਫਸਰਾਂ ਦਾ ਕਸੂਰ ਹੈ ਸਾਰਾ, ਇਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਜਿਹੜੇ ਜੇਈ ਬੈਠੇ ਆ। ਜਿੰਨਾ ਚਿਰ ਖਾਪੜ ਖੇੜੀ ਵਾਲਾ ਮੇਨ ਸੀਵਰ ਨਹੀਂ ਨਾ ਚੱਲਦਾ, ਜਦੋਂ ਇੱਥੋਂ ਮੋਟਰਾਂ ਚਲਾਉਂਦੇ ਆ ਗੁਮਾਨਪੁਰੇ, ਅੱਗੋਂ ਪਾਣੀ ਢੱਕਣਾ ਨਿਕਲਣ ਲੱਗ ਪੈਂਦਾ ਗੁਮਾਨਪੁਰੇ ਬਾਸਰ ਕੇ, ਉਹ ਲੋਕ ਡਾਂਗਾਂ ਲੈ ਕੇ ਆ ਜਾਂਦੇ, ਮੋਟਰਾਂ ਬੰਦ ਕਰਾ ਦਿੰਦੇ ਆ।
ਇਸ ਵਕਤ ਅਸੀਂ ਹਲਕਾ ਪੱਛਮੀ ਦੀ ਵਾਰਡ ਨੰਬਰ 82 ਦੇ ਜਵਾਹਰ ਨਗਰ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੋਕ ਨਰਕ ਭੋਗ ਰਹੇ ਨੇ, ਜੀਂਦੇ ਜੀ ਨਰਕ ਭੋਗ ਰਹੇ ਨੇ। ਲੋਕਾਂ ਦੇ ਇੱਥੇ ਜਿਹੜੇ ਚੈਂਬਰ ਨੇ, ਸੀਵਰੇਜ ਨੇ, ਬਲੋਕ ਹੋਏ ਪਏ ਨੇ ਤੇ ਘਰਾਂ ਦੇ ਵਿੱਚ ਗੰਦਾ ਪਾਣੀ ਵੜਿਆ ਹੋਇਆ ਹੈ, ਕਿਉਂਕਿ ਨਗਰ ਨਿਗਮ ਵੱਲੋਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਪ੍ਰਸ਼ਾਸਨ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਸੋ ਜਿੰਨਾ ਚਿਰ ਇਹ ਲੋਕ ਆਪਣੀ ਆਵਾਜ਼ ਨੂੰ ਬੁਲੰਦ ਨਹੀਂ ਕਰਨਗੇ ਤੇ ਇਹਨਾਂ ਦਾ ਕਿਸੇ ਨੇ ਕੋਈ ਕੰਮ ਨਹੀਂ ਸਵਾਰਨਾ। ਇਸ ਲਈ ਜੇਕਰ ਇਹ ਲੋਕ ਚਾਹੁੰਦੇ ਨੇ ਕਿ ਇਹਨਾਂ ਦੇ ਕਾਰਜ ਜਿਹੜੇ ਨੇ ਉਹ ਹੋਣ, ਤਾਂ ਇਹਨਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਪਏਗੀ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਪ੍ਰਸ਼ਾਸਨ ਤੱਕ ਪਹੁੰਚੇ ਤੇ ਉਹ ਜਲਦ ਤੋਂ ਜਲਦ ਇਹਨਾਂ ਲੋਕਾਂ ਦੇ ਹਾਲਾਤ ਜਿਹੜੇ ਨੇ ਉਹ ਸੁਧਾਰੇ, ਤਾਂ ਜੋ ਇਹਨਾਂ ਦਾ ਵੀ ਜੀਵਨ ਪੱਧਰ ਜਿਹੜਾ ਉਹ ਸਹੀ ਹੋ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਅਤੇ ਇਸ ਦੇ ਨਿਪਟਾਰੇ ਦੇ ਮੱਦੇਨਜ਼ਰ ਪਿੰਡ ਦੇ ਪੰਚਾਂ, ਸਰਪੰਚਾਂ, ਨੰਬਰਦਾਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਦਾ ਵੱਧ ਤੋਂ ਵੱਧ ਸਹਿਯੋਗ ਲਿਆ ਜਾਵੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਕੀਤਾ ਗਿਆ। ਅੰਮ੍ਰਿਤਸਰ ਹਲਕਾ ਨਾਰਥ ਤੋਂ ਸਾਬਕਾ ਐਮਐਲਏ ਸੁਨੀਲ ਦੱਤੀ ਦੀ ਅਗਵਾਈ ਹੇਠ ਥਾਣਾ ਸਦਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਐਮਐਲਏ ਸੁਨੀਲ ਦੱਤੀ ਨੇ ਆਖਿਆ ਕਿ ਜੋ ਪੰਜਾਬ ਅਤੇ ਅੰਮ੍ਰਿਤਸਰ ਦੇ ਹਾਲਾਤ ਲਾਅ ਐਂਡ ਆਰਡਰ ਨੂੰ ਲੈ ਕੇ ਹਨ, ਬਿਲਕੁਲ ਤਰਸਯੋਗ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਮਮਤਾ ਦੱਤਾ, ਸੋਨੂ ਦੱਤੀ, ਸਰਪੰਚ ਮਲੂਕ ਸਿੰਘ ਅਤੇ ਵੱਡੀ ਗਿਣਤੀ ਵਿੱਚ ਵਰਕਰਾਂ ਨੇ ਹਾਜ਼ਰੀ ਭਰੀ।
ਸਾਡੇ ਹਾਈਕਮਾਂਡ ਰਾਜਾ ਵੜਿੰਗ ਜੀ ਵੱਲੋਂ ਜੋ ਧਰਨੇ ਦਿੱਤੇ ਜਾਣ ਦਾ ਪ੍ਰੋਗਰਾਮ ਸੀ, ਉਹਦੇ ਇਵਜ਼ ਅੱਜ ਅਸੀਂ ਮਜੀਠਾ ਰੋਡ ਥਾਣੇ ਦੇ ਵਿੱਚ, ਸਦਰ ਸਾਡਾ ਮੇਨ ਥਾਣਾ, ਇੱਥੇ ਸਾਰੇ ਧਰਨੇ ਵਿੱਚ ਦੇਖੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਸਾਥੀ ਪਹੁੰਚੇ ਨੇ ਤੇ ਉਹ ਸਾਥੀ ਨੇ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਨੇ ਔਰ ਹਮੇਸ਼ਾ ਕਾਂਗਰਸ ਪਾਰਟੀ ਨਾਲ ਖੜੇ ਰਹੇ ਆ। ਹਲਕਾ ਨਾਰਥ ਤੁਸੀਂ ਸਾਰੇ ਜਾਣਦੇ ਹੋ, ਸਿਵਲ ਲਾਈਨ ਏਰੀਆ ਜੀ, ਔਰ ਫਿਰ ਵੀ ਲੋਕ ਨਿਕਲ ਕੇ ਆਏ ਨੇ ਧਰਨੇ ਦੇ ਵਿੱਚ ਇਸ ਸਰਕਾਰ ਦੇ ਖਿਲਾਫ।
ਅੱਜ ਦਾ ਜਿਹੜਾ ਇਹ ਰੋਸ ਧਰਨਾ ਹੈ, ਇਹ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੇ ਕਹਿਣ ਦੇ ਅਨੁਸਾਰ ਪੰਜਾਬ ਸਾਰੇ ਦੇ ਵਿੱਚ ਜਿਹੜਾ ਅੱਜ ਕਨਸਟੀਚੁਐਂਸੀ ਵਾਈਜ਼ ਲਗਾਇਆ ਜਾ ਰਿਹਾ ਹੈ। ਉਹਦੇ ਦੌਰਾਨ ਹੀ ਨਾਰਥ ਦੇ ਹਲਕੇ ਦੇ ਐਮਐਲਏ, ਐਕਸ ਐਮਐਲਏ ਸ਼੍ਰੀ ਸੁਨੀਲ ਦੱਤੀ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਜਿਹੜਾ ਰੋਸ ਧਰਨਾ ਲਗਾਇਆ ਗਿਆ।
ਅੰਮ੍ਰਿਤਸਰ ਗੇਮਜ਼ ਐਸੋਸੀਏਸ਼ਨ ਦੇ ਆਨਰਰੀ ਸਕੱਤਰ ਨਵਜੋਤ ਸਿੰਘ ਗਰੋਵਰ ਵੱਲੋਂ ਨਿਵੇਕਲਾ ਉਪਰਾਲਾ ਕਰਦੇ ਹੋਏ ਮਹਿਲਾ ਕ੍ਰਿਕਟ ਨੂੰ ਉਤਸ਼ਾਹਿਤ ਕਰਨ ਲਈ ਲੜਕੀਆਂ ਦੇ ਮੈਚ ਦੀ ਸ਼ੁਰੂਆਤ ਕਰਵਾਈ। ਨਾਲ ਹੀ ਉਹਨਾਂ ਦਵਿੰਦਰ ਕੁਮਾਰ ਮੱਟੂ ਅਤੇ ਵਿਪਨ ਕੁਮਾਰ ਨੂੰ ਆਰਸੀਸੀ ਕੋਚ ਨਿਯੁਕਤ ਕੀਤਾ ਅਤੇ ਨਿਯੁਕਤੀ ਪੱਤਰ ਦਿੱਤੇ। ਸਰਦਾਰ ਗਰੋਵਰ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਕ੍ਰਿਕਟ ਨੂੰ ਪ੍ਰਫੁੱਲਿਤ ਕਰਨ ਲਈ ਹੋਰ ਕਈ ਕਦਮ ਉਠਾਏ ਜਾਣਗੇ।
ਦੇਖੋ ਜੀ, ਏਜੀਏ ਵਿੱਚ ਇੱਥੇ ਸਭ ਤੋਂ ਪਹਿਲਾਂ ਸਾਡੀਆਂ ਧੀਆਂ ਦਾ ਸਭ ਤੋਂ ਪਹਿਲਾਂ ਪ੍ਰੈਕਟਿਸ ਮੈਚ ਕਰਾਇਆ ਗਿਆ, ਕਿਉਂਕਿ ਦੇਖੋ ਇੱਥੇ ਇਹ ਗਰਾਊਂਡ ਦੇ ਵਿੱਚ ਜੋ ਮੇਰੇ ਆਉਣ ਤੋਂ ਪਹਿਲੇ ਮੇਰੇ ਨੋਟਿਸ ਆਇਆ ਸੀ ਕਿ ਇੱਥੇ ਕੁੜੀਆਂ ਨੂੰ ਅਵੋਇਡ ਕੀਤਾ ਜਾਂਦਾ। ਇੱਥੇ ਪਤਾ ਨਹੀਂ ਕਿਉਂ ਸਟ੍ਰੈਟਜੀ ਹੈ ਕਿ ਇੱਥੇ ਸਿਰਫ ਮੁੰਡੇ ਖੇਡਣ। ਮੈਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਜਿੰਨਾ ਹੱਕ ਇੱਥੇ ਮੁੰਡਿਆਂ ਦਾ ਹੋਏਗਾ, ਉਨਾ ਹੀ ਕੁੜੀਆਂ ਦਾ ਹੋਏਗਾ। ਜਿੰਨੇ ਨੈਟ ਪ੍ਰੈਕਟਿਸ ਕੁੜੀਆਂ ਦੇ ਹੋਣਗੇ, ਉਨੇ ਹੀ ਮੁੰਡਿਆਂ ਦੇ ਹੋਣਗੇ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਹੌਲ ਇੱਥੇ ਪੇਰੈਂਟਸ ਡਰਦੇ ਆ ਕਿ ਕੁੜੀ ਹੈ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਸਿਕਿਉਰਿਟੀ, ਮੈਂ ਕਮਿਸ਼ਨਰ ਆਫ ਪੁਲਿਸ ਨਾਲ ਵੀ ਗੱਲ ਕਰਾਂਗਾ ਕਿ ਇੱਥੇ ਸਰਕਾਰੀ ਵੀ ਲੱਗੇ ਔਰ ਪ੍ਰਾਈਵੇਟ ਹੀ ਵੀ ਸਿਕਿਉਰਿਟੀ ਇੱਥੇ ਅਵੇਲੇਬਲ ਕਰਾਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਇੱਥੇ PCA ਦੀ ਮਦਦ ਦੇ ਨਾਲ ਇਨਫਰਾਸਟਰਕਚਰ ਵਧੀਆ ਕਰਾਂਗੇ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 558, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਸਵੱਛਤਾ ਹੀ ਸੇਵਾ 2024 ਮੁਹਿੰਮ ਤਹਿਤ ਰਾਜੇਸ਼ ਕੁਮਾਰ ਦੁਬੇ, ਨਿਗਰਾਨ ਇੰਜੀਨੀਅਰ ਹਲਕਾ ਅੰਮ੍ਰਿਤਸਰ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੂਹ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਸਵੱਛਤਾ ਸੰਬੰਧੀ ਸਹੁੰ ਚੁਕਾਈ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਨਗਰ ਨਿਗਮ ਵੱਲੋਂ ਸ਼ਹਿਰ ਵਾਸੀਆਂ ਲਈ ਸੰਦੇਸ਼, ਜਲਦ ਭਰਨ ਆਪਣਾ ਪ੍ਰਾਪਰਟੀ ਟੈਕਸ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਗਰ ਨਿਗਮ ਵੱਲੋਂ ਪ੍ਰਾਪਰਟੀ ਟੈਕਸ ਭਰਨ ਵਾਸਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਨਗਰ ਨਿਗਮ ਦੇ ਸੈਕਟਰੀ ਸੁਸ਼ਾਂਤ ਭਾਟੀਆ ਨੇ ਕਿਹਾ ਕਿ 30 ਸਤੰਬਰ ਤੱਕ ਜੋ ਵੀ ਲੋਕ ਪ੍ਰਾਪਰਟੀ ਟੈਕਸ ਭਰਨਗੇ, ਉਹਨਾਂ ਨੂੰ 10% ਛੂਟ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਉਹ ਆਪਣਾ ਪ੍ਰਾਪਰਟੀ ਟੈਕਸ ਸਮੇਂ ਸਿਰ ਭਰਨ। ਉਹਨਾਂ ਨੇ ਕਿਹਾ ਕਿ ਕਈ ਕੈਟਾਗਰੀ ਵਿੱਚ ਛੂਟ ਵੀ ਦਿੱਤੀ ਗਈ ਹੈ, ਉਹਨਾਂ ਦਾ ਲੋਕਾਂ ਨੂੰ ਫਾਇਦਾ ਲੈਣਾ ਚਾਹੀਦਾ ਹੈ।
ਮੇਰੀ ਸਾਰੇ ਅੰਮ੍ਰਿਤਸਰ ਦੇ ਸ਼ਹਿਰ ਨਿਵਾਸੀਆਂ ਨੂੰ, ਜਿਹੜੇ ਕਿ ਮਿਊਨਿਸਪਲ ਲਿਮਟ ਦੇ ਵਿੱਚ ਫਾਲ ਕਰਦੇ ਨੇ, ਇੱਕ ਅਪੀਲ ਹੈ ਕਿ ਸਰਕਾਰ ਵੱਲੋਂ ਇੱਕ, ਪੰਜਾਬ ਸਰਕਾਰ ਵੱਲੋਂ ਇੱਕ 10% ਦੀ ਜਿਹੜੀ ਰਿਬੇਟ ਹੈ, ਉਹ ਟੈਕਸ 'ਤੇ ਦਿੱਤੀ ਜਾ ਰਹੀ ਹੈ। ਉਹਦਾ ਵੱਧ ਚੜ੍ਹ ਕੇ ਤੁਸੀਂ ਇਹਦਾ ਫਾਇਦਾ ਲਵੋ, ਕਿਉਂਕਿ ਟੈਕਸ ਜਿਹੜਾ ਵਾ, ਪ੍ਰਾਪਰਟੀ ਟੈਕਸ, ਜਿਨ੍ਹਾਂ ਨੂੰ ਐਗਜ਼ੈਂਪਸ਼ਨ ਆ, ਉਸ ਤੋਂ ਇਲਾਵਾ ਸਭ ਲਈ ਭਰਨਾ ਕੰਪਲਸ਼ਨ ਹੈ, ਭਾਵੇਂ ਉਹ ਵਪਾਰਿਕ ਅਦਾਰਾ ਹੈ ਤੇ ਭਾਵੇਂ ਉਹ ਤੁਹਾਡਾ ਘਰ ਹੈ। ਜਿਹੜੀ ਰਹੀ ਗੱਲ ਕਿ ਅਸੀਂ ਟੈਕਸ ਕਿੱਥੇ ਭਰ ਸਕਦੇ ਹਾਂ, ਸਾਡੀਆਂ ਜਿੰਨੀਆਂ ਵੀ ਜ਼ੋਨਾਂ ਨੇ, ਸਾਰੇ ਜ਼ੋਨਾਂ ਦੇ ਵਿੱਚ ਤੁਸੀਂ ਟੈਕਸ ਭਰ ਸਕਦੇ ਹੋ। ਰਣਜੀਤ ਐਵਨਿਊ ਜਿਹੜਾ ਸਾਡਾ ਮੇਨ ਆਫਿਸ ਹੈ, ਉਹਦੇ ਵਿੱਚ ਸਾਡਾ ਪ੍ਰੋਪਰ ਇੱਕ ਸਟਾਫ ਬੈਠਾ ਹੋਇਆ ਵਾ, ਜਿਹੜਾ ਕਿ ਪ੍ਰਾਪਰਟੀ ਟੈਕਸ ਨੂੰ ਡੀਲ ਕਰਦਾ ਵਾ। ਤੁਸੀਂ ਉੱਥੇ ਆ ਕੇ ਵੀ ਟੈਕਸ ਗਰਾਊਂਡ ਫਲੋਰ 'ਤੇ ਭਰ ਸਕਦੇ ਹੋ। ਅਦਰਵਾਈਜ਼ ਤੁਸੀਂ ਜਿਸ ਵੀ ਜ਼ੋਨ 'ਚ ਜਾਓਗੇ, ਅਸੀਂ ਪ੍ਰਾਪਰਟੀ ਟੈਕਸ ਦਾ ਉੱਥੇ ਸਟਾਫ ਬਿਠਾਇਆ ਹੋਇਆ ਵਾ, ਜਿਹੜਾ ਕਿ ਟੈਕਸ ਨੂੰ ਲੈਂਦਾ ਵਾ। ਤੁਸੀਂ ਘਰ ਬੈਠ ਕੇ ਵੀ ਔਨਲਾਈਨ ਟੈਕਸ ਵੀ ਭਰ ਸਕਦੇ ਹੋ, ਲੇਕਿਨ ਇਹ ਵੈ ਕਿ ਤੁਸੀਂ ਆਪਣਾ ਟੈਕਸ ਭਰੋ ਜ਼ਰੂਰ।
ਜਿਨ੍ਹਾਂ ਨੂੰ ਐਗਜ਼ੰਪਸ਼ਨ ਹੈ, ਉਹਨਾਂ ਨੂੰ ਛੱਡ ਕੇ, ਕਿਉਂਕਿ 125 ਗਜ਼ ਤੱਕ ਜੇ ਕਿਸੇ ਦਾ ਘਰ ਹੈ ਤੇ ਉਹਨੂੰ ਜਿਹੜਾ ਵਾ ਟੈਕਸ, ਇੱਕ ਉਹਦਾ ਸਿੰਗਲ ਮੰਜ਼ਿਲ ਹੈ ਤੇ ਉਹਨੂੰ ਟੈਕਸ ਵੱਲੋਂ ਛੂਟ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਫਰੀਡਮ ਫਾਈਟਰਸ ਨੇ, ਉਹਨਾਂ ਨੂੰ ਛੂਟ ਹੈ ਟੈਕਸ ਵੱਲੋਂ। ਜਿਹੜੇ ਗਰੀਬੀ ਰੇਖਾ ਤੋਂ ਲੋਕ ਨੀਚੇ ਰਹਿੰਦੇ ਨੇ, ਜੇ ਉਹਨਾਂ ਕੋਲ ਕੋਈ ਉਹਦਾ ਪ੍ਰੂਫ ਹੈ, ਉਹਨਾਂ ਨੂੰ ਵੀ ਟੈਕਸ ਤੋਂ ਛੂਟ ਹੈ। ਜੇ ਕੋਈ ਆਰਮੀ ਪਰਸੋਨਲਸ ਨੇ ਜਾਂ ਐਕਸ ਆਰਮੀ ਪਰਸੋਨਲਸ ਨੇ ਕਿਸੇ ਵੀ ਰੈਂਕ ਦੇ, ਉਹਨਾਂ ਨੂੰ ਵੀ ਟੈਕਸ ਤੋਂ ਪੂਰੀ ਛੂਟ ਹੈ। ਜਿਹੜੇ ਵਿਡੋਜ਼ ਨੇ, ਵਿਧਵਾਵਾਂ ਲਈ ਜਿਹੜਾ ਵਾ 5000 ਰੁਪਏ ਦੀ ਛੂਟ ਹੈ। ਜੋ ਵੀ ਤੁਹਾਡਾ ਟੈਕਸ ਬਣਦਾ ਹੋਏਗਾ, ਜੇ 5000 ਤੋਂ ਥੱਲੇ ਬਣਦਾ ਤੇ ਕੋਈ ਟੈਕਸ ਨਹੀਂ ਭਰਨਾ ਪਏਗਾ, ਜੇ 5000 ਤੋਂ ਉੱਪਰ ਬਣਦਾ ਤੇ 5000 ਵਿੱਚੋਂ ਡਿਡਕਟ ਹੋ ਕੇ ਬਾਕੀ ਟੈਕਸ ਭਰਨਾ ਪਏਗਾ। ਤੇ ਉਹਦਾ ਬਣਦਾ ਟੈਕਸ ਜ਼ਰੂਰ ਆਪਣਾ ਪੇ ਕਰਨ, ਇੱਕ ਚੰਗਾ ਸ਼ਹਿਰ ਵਾਸੀ ਬਣੀਏ। ਮੈਂ ਉਮੀਦ ਕਰਦਾ ਵਾਂ Fastway ਦੇ ਥਰੂ ਕਿ ਜਿਹੜੇ ਲੋਕ ਨੇ, ਗੁਰੂ ਨਗਰੀ ਦੇ ਲੋਕ, ਇਹ ਵੱਧ ਚੜ੍ਹ ਕੇ ਜਿਹੜਾ ਵਾ ਇਸ ਜਿਹੜਾ ਛੂਟ ਦਾ ਫਾਇਦਾ ਲੈਣਗੇ ਜਿਹੜੀ 10% ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ।
ਨਗਰ ਨਿਗਮ ਦੇ ਸੈਕਟਰੀ ਸੁਸ਼ਾਂਤ ਭਾਟੀਆ ਨੇ ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਉਹਨਾਂ ਦਾ ਬਣਦਾ ਪ੍ਰਾਪਰਟੀ ਟੈਕਸ ਹੈ, ਉਹ 30 ਸਤੰਬਰ ਤੱਕ ਭਰਨ ਅਤੇ 10% ਦੀ ਛੂਟ ਹਾਸਲ ਕਰਨ। ਉਹਨਾਂ ਨੇ ਆਖਿਆ ਕਿ ਜਿਹੜੇ ਲੋਕ ਪ੍ਰਾਪਰਟੀ ਟੈਕਸ ਨਹੀਂ ਭਰਨਗੇ, ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਉੱਪਰ ਸਖਤ ਕਾਰਵਾਈ ਵੀ ਕੀਤੀ ਜਾ ਸਕਦੀ ਹੈ। Amritsar fastway khabarnama ਲਈ ਰਕੇਸ਼ ਕੁਮਾਰ।
ਅੰਮ੍ਰਿਤਸਰ ਵਿਖੇ ਭਗਵਾਨ ਵਾਲਮੀਕੀ ਤੀਰਥ ਤੇ ਧੂਣਾ ਸਾਹਿਬ ਟਰਸਟ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਸ਼ੋਭਾ ਯਾਤਰਾ ਨੂੰ ਕੱਢਣ ਲਈ ਅਹਿਮ ਬੈਠਕ ਕੀਤੀ ਗਈ, ਜਿਸ ਵਿੱਚ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਸ਼ਰਧਾਲੂਆਂ ਨੂੰ 10 ਅਕਤੂਬਰ ਨੂੰ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ ਲਈ ਅਪੀਲ ਕੀਤੀ ਗਈ। ਇਸ ਮੌਕੇ 10 ਤਰੀਕ ਨੂੰ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਅਤੇ ਹੋਣ ਵਾਲੀਆਂ ਤਿਆਰੀਆਂ ਲਈ ਸਲਾਹ ਮਸ਼ਵਰਾ ਕੀਤਾ ਗਿਆ।
10 ਤਰੀਕ ਨੂੰ ਸੁਬਾਹ ਬੜੀ ਰਥ ਯਾਤਰਾ, ਭਗਵਾਨ ਵਾਲਮੀਕ ਸ਼ੋਭਾ ਰਥ ਯਾਤਰਾ ਵਾਲਮੀਕੀ ਜੀ ਮਹਾਰਾਜ ਮੂਰਤੀ ਤੋਂ ਸ਼ੁਰੂਆਤ ਹੋਵੇਗੀ, ਭੂਸ਼ਣਪੁਰੇ ਮੰਦਰ ਜਾ ਕੇ ਖਤਮ ਹੋਏਗੀ। ਸਾਰਿਆਂ ਨੂੰ ਬੇਨਤੀ ਹੈ ਕਿ ਉਹ ਰਥ ਯਾਤਰਾ ਵਿੱਚ ਆਪਣਾ ਆਪਣਾ ਯੋਗਦਾਨ ਪਾਓ। ਪ੍ਰਗਟ ਦਿਨ ਤੋਂ ਪਹਿਲਾਂ ਤਾਂ ਇੱਕ ਹਫ਼ਤਾ ਰੱਖੀ ਗਈ ਆ ਕਿ ਵੀ ਸਾਰਿਆਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ ਪ੍ਰੋਗਰਾਮ ਕਰਨਾ ਪ੍ਰਗਟ ਦੇ ਨਾਲ ਦਿਨ ਦੇ ਇੱਕ ਦੋ ਦਿਨ ਪਹਿਲਾਂ। ਬਾਅਦ 'ਚ ਇਹ ਆਪਾਂ ਇੱਕ ਹਫ਼ਤਾ ਪਹਿਲਾਂ ਜੇ ਕਰ ਲਈਏ, ਆਪਾਂ ਆਪਣੀ ਕੌਮ ਦਾ ਜਿਹੜਾ ਤਾਕਤ ਹੈ, ਸਮਰਥਨ ਹੈ, ਸੇਵਾ ਦੀ ਸੁਭਾਵਨਾ ਹੈ, ਉਹ ਸਾਰੇ ਨੂੰ ਆਪਾਂ ਪੂਰਨ ਕਰੀਏ।
ਖੇਡਾਂ ਵਤਨ ਪੰਜਾਬ ਦੀਆਂ 2024 ਅਧੀਨ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਦੇ ਚੌਥੇ ਦਿਨ ਖੇਡਾਂ ਦੀ ਸ਼ੁਰੂਆਤ ਖੇਡ ਅਫਸਰ ਸੁਖਚੈਨ ਸਿੰਘ ਵੱਲੋਂ ਕੀਤੀ ਗਈ। ਸੁਖਚੈਨ ਸਿੰਘ ਕਾਹਲੋਂ, ਜ਼ਿਲ੍ਹਾ ਖੇਡ ਅਫਸਰ ਅੰਮ੍ਰਿਤਸਰ ਨੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਖਿਡਾਰੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੱਧ ਤੋਂ ਵੱਧ ਭਾਗ ਲੈਣ ਅਤੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਲਈ ਪ੍ਰੇਰਿਤ ਕੀਤਾ। ਭਾਰਤ ਦੀ ਪ੍ਰਮੁੱਖ SUV ਨਿਰਮਾਤਾ ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਨੇ ਬੜੇ ਉਤਸ਼ਾਹ ਦੇ ਨਾਲ ਥਾਰ ਰੌਕਸ ਬਿਹਤਰੀਨ SUV ਪੇਸ਼ ਕੀਤੀ ਹੈ, ਜੋ ਦੇਸ਼ ਦੇ ਰਿਵਾਇਤੀ ਮਾਨਕਾਂ ਨੂੰ ਤੋੜਨ ਅਤੇ SUV landscape ਨੂੰ ਨਵੇਂ ਸਿਰੇ ਤੋਂ ਪਰਿਭਾਸ਼ਿਤ ਕਰਨ ਲਈ ਤਿਆਰ ਹੈ। ਥਾਰ ਰੌਕਸ 13 ਲੱਖ ਰੁਪਏ ਦੀ ਸ਼ੁਰੂਆਤੀ ਕੀਮਤ ਦੇ ਨਾਲ ਮਹਿੰਦਰਾ ਦੀ ਬੋਲਡਨੈਸ ਅਤੇ ਗੈਰ ਰਿਵਾਇਤੀ ਜਜ਼ਬੇ ਨੂੰ ਦਰਸਾਉਂਦੀ ਹੈ।
ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਦੇ ਆਟੋਮੋਟਿਵ ਡਿਵੀਜ਼ਨ ਦੇ MD Inderpreet ਆਨੰਦ ਅਤੇ ਵ੍ਰਿਤੀ ਆਨੰਦ ਨੇ ਜਾਣਕਾਰੀ ਸਾਂਝੀ ਕੀਤੀ।
2-2.5 ਕਰੋੜ ਵਾਲੀ ਗੱਡੀ ਦੀ ਹੈ, ਅਡਾਸ ਹੈ, ਵੈਂਟੀਲੇਟਡ ਸੀਟਸ ਹੈ, 19 ਇੰਚੀ ਅਲੋਏ ਵੀਲ ਕਿਸੇ ਗੱਡੀ 'ਚ ਨਹੀਂ ਆਉਂਦੇ, ਇਹ 'ਚ 19 ਇੰਚ ਦੇ ਅਲੋਏ ਵੀਲ ਹੈ। ਤੇ ਉਸ ਤੋਂ ਇਲਾਵਾ ਵੈਂਟੀਲੇਟਡ ਸੀਟਸ ਹੈ, ਫੁੱਲ ਪੈਨੋਰਾਮਿਕ ਸਨਰੂਫ ਹੈ, ਫੁੱਲ ਮੂਨ ਰੂਫ ਹੈਗੀ ਹੈ, ਫਾਈਵ ਡੋਰਸ ਹੈ, ਡਿੱਗੀ ਬਹੁਤ ਵੱਡੀ ਹੈ ਜੀ, ਬੂਟ ਸਪੇਸ ਬਹੁਤ ਹੈ। ਆਰਾਮ ਨਾਲ ਕਿਸੇ ਨੇ ਬਾਹਰ ਜਾਣਾ ਹੈ, ਟਰੈਵਲਿੰਗ ਕਰਨੀ, ਪੰਜ ਛੇ ਲਗੇਜ ਆਰਾਮ ਨਾਲ ਆ ਜਾਂਦੇ ਹੈ। ਅੱਗੇ ਉਹਨਾਂ ਕੰਪਨੀ ਦੇ ਬੈਸਟ ਤੋਂ ਬੈਸਟ ਹੈ।
ਕਿੰਨੀ ਕੁ ਬੁਕਿੰਗ ਹੋ ਚੁੱਕੀ ਹੈ ਜੀ?
24-2500 ਦੀ ਬੁਕਿੰਗ।
ਕਹਿਣਾ ਚਾਹਾਂਗੀ ਕਿ ਲੋਕਾਂ ਵਿੱਚ ਬੜਾ ਕ੍ਰੇਜ਼ ਹੈ, ਲੋਕ ਬਹੁਤ ਲੁੱਕ ਫਾਰਵਰਡ ਕਰ ਰਹੇ ਸੀ ਇਸ ਗੱਡੀ ਨੂੰ। ਵਾਕਿਆ ਦਾ ਗਾਣਾ ਵੀ ਸੀ, "ਇੰਤਹਾ ਹੋ ਗਈ ਇੰਤਜ਼ਾਰ ਕੀ", ਤੇ ਉਹ ਗੱਲ ਪ੍ਰੂਵ ਹੋਈ ਹੈ ਕਿ ਲੋਕਾਂ ਨੇ ਲਾਈਕ ਕੀਤਾ ਇਹਨੂੰ, ਕਿ ਦੇਖਣਾ ਚਾਹੁੰਦੇ ਸੀ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਲਾਂਚ ਕਰਦੇ ਹਾਂ।
ਟਿਕਟ ਚੈਕਿੰਗ ਸਟਾਫ ਨੇ ਅੰਮ੍ਰਿਤਸਰ ਇੰਟਰਸਿਟੀ ਐਕਸਪ੍ਰੈਸ ਵਿੱਚ ਸਫ਼ਰ ਕਰ ਰਹੇ ਇੱਕ ਯਾਤਰੀ ਦਾ ਬੈਗ ਵਾਪਸ ਕਰਕੇ ਆਪਣਾ ਸਮਾਜਿਕ ਫਰਜ਼ ਨਿਭਾਇਆ। ਯਾਤਰੀ ਨੇ ਰੇਲਵੇ ਵਿਭਾਗ ਦਾ ਧੰਨਵਾਦ ਕੀਤਾ। ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਅਤੇ ਉਹਨਾਂ ਦੇ ਸਾਥੀਆਂ ਵੱਲੋਂ DIG Satinder Singh ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਰਿੰਦਰ ਟੋਨਾ, ਬਾਊ ਕੇਵਲ ਕੁਮਾਰ, ਲੱਕੀ ਭੱਟੀ, ਸੁਰਿੰਦਰ ਕੁਮਾਰ, ਵਿਜੇ ਕੁਮਾਰ, ਵਰਿੰਦਰ ਕੁਮਾਰ ਹੈਪੀ, ਸਮੀਰ, ਨਿਰਮਲ ਸਿੰਘ ਸਮੇਤ ਹੋਰ ਵੀ ਕਈ ਮੈਂਬਰ ਹਾਜ਼ਰ ਸਨ। ਸਟਾਲਵਰਡਸ ਵਰਲਡ ਸਕੂਲ ਅੰਮ੍ਰਿਤਸਰ ਦੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ IITian and Harvard Business School ਦੇ ਗ੍ਰੈਜੂਏਟ ਡਾਕਟਰ ਅਰੁਣ ਅਤੇ ਮੀਨਾਕਸ਼ੀ ਜੋੜਾ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਇਸ ਤਹਿਤ ਉਹਨਾਂ ਨੇ ਨਾਮੀ ਕੰਪਨੀਆਂ ਵਿੱਚ ਆਪਣੇ ਕੰਮ ਦੇ ਤਜਰਬੇ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਪ੍ਰਿੰਸੀਪਲ ਮਨੀਸ਼ਾ ਧਾਨੁਕਾ ਨੇ ਮਹਿਮਾਨਾਂ ਵੱਲੋਂ ਗਿਆਨ ਅਤੇ ਤਜਰਬੇ ਦੇ ਭੰਡਾਰ ਸਾਂਝੇ ਕਰਨ ਲਈ ਤਹਿ ਦਿਲੋਂ ਧੰਨਵਾਦ ਵੀ ਕੀਤਾ। ਗੁਰਦੁਆਰਾ ਟਾਹਲੀ ਸਾਹਿਬ ਵਿਖੇ ਸ਼ਤਾਬਦੀਆਂ ਨੂੰ ਸਮਰਪਿਤ 450 ਸਾਲਾ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਲੜੀਵਾਰ ਸਮਾਗਮ ਪੂਰਨਮਾਸ਼ੀ ਦਾ ਦਿਹਾੜਾ ਮੁੱਖ ਸੇਵਾਦਾਰ ਤਰਲੋਚਨ ਸਿੰਘ ਬਿੱਟੂ ਦੀ ਅਗਵਾਈ ਹੇਠ ਕੀਤਾ ਗਿਆ। ਇਸ ਮੌਕੇ ਭਾਈ ਲਖਵਿੰਦਰ ਸਿੰਘ, ਭਾਈ ਅਮਨਦੀਪ ਸਿੰਘ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗਿਆਨੀ ਵਿਸ਼ਾਲ ਸਿੰਘ ਕਥਾਵਾਚਕ ਮੰਜੀ ਸਾਹਿਬ ਦੀਵਾਨ ਹਾਲ ਨੇ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੇਵਕ ਜਥਾ ਇਸ਼ਨਾਨ ਵੱਲੋਂ ਅੱਜ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਜੋ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਲੜੀ ਚਲਾਈ ਜਾ ਰਹੀ ਹੈ, ਉਸੇ ਸੰਬੰਧ ਵਿੱਚ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਵਿਖੇ ਸਮਾਗਮ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ।
ਗੱਦੀ ਨਸ਼ੀਨ ਸ਼੍ਰੀ ਬਾਬਾ ਲਾਲ ਦਿਆਲ ਜੀ ਪੀਠਾਧੀਸ਼ਵਰ ਸ਼੍ਰੀ 108 ਸ਼੍ਰੀ ਮਹੰਤ ਅਨੰਦਦਾਸ ਜੀ ਮਹਾਰਾਜ ਨੇ ਵੀਰਵਾਰ ਨੂੰ ਮਹੰਤ ਸ਼੍ਰੀ ਮਹਾਬੀਰ ਜੀ ਲਈ ਸ਼ਰਧਾ ਅਤੇ ਬ੍ਰਹਮ ਭੋਜ ਭੰਡਾਰੇ ਦਾ ਆਯੋਜਨ ਕੀਤਾ। ਇਸ ਮੌਕੇ ਪ੍ਰਦੀਪ ਗੋਇਲ, ਸਤੀਸ਼ ਭਸੀਨ, ਰਮਨ ਹਾਂਡਾ, ਪੰਡਿਤ ਹੰਸਰਾਜ, ਪੰਡਿਤ ਸੰਤੋਸ਼ ਸ਼ਾਸਤਰੀ ਸਮੇਤ ਕਈ ਮੰਦਿਰ ਦੇ ਸੇਵਾਦਾਰ ਮੌਜੂਦ ਸਨ। ਰੇਲਵੇ ਕਰਮਚਾਰੀ ਨੇ ਜਨ ਸ਼ਤਾਬਦੀ ਐਕਸਪ੍ਰੈਸ ਵਿੱਚ ਆਪਣੇ ਪਰਿਵਾਰ ਤੋਂ ਵਿਛੜੀ ਲੜਕੀ ਨੂੰ ਉਸ ਦੇ ਪਰਿਵਾਰ ਨਾਲ ਮਿਲਾ ਕੇ ਆਪਣਾ ਸਮਾਜਿਕ ਫਰਜ਼ ਨਿਭਾਇਆ। ਪਰਿਵਾਰ ਨੇ ਰੇਲਵੇ ਵਿਭਾਗ ਦਾ ਧੰਨਵਾਦ ਜ਼ਾਹਿਰ ਕੀਤਾ। ਇਹ ਤਸਵੀਰ ਹਰਮੀਤ ਸਿੰਘ ਦੀ ਹੈ, ਜਿਸ ਦੀ ਉਮਰ 25 ਤੋਂ 26 ਸਾਲ, ਕੱਦ 5 ਫੁੱਟ 7 ਇੰਚ ਹੈ। ਜਿਸ ਕਿਸੇ ਨੂੰ ਇਸ ਦੀ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਮਕਬੂਲਪੁਰਾ ਨੂੰ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ।
ਪ੍ਰਵਾਸੀ ਮਜ਼ਦੂਰ ਨੇ ਪ੍ਰਵਾਸੀ ਮਜ਼ਦੂਰ ਦਾ ਕੀਤਾ ਕਤਲ, ਪਹਿਲਾਂ ਦੋਵਾਂ ਨੇ ਪੀਤੀ ਸ਼ਰਾਬ। HDFC bank 'ਚ ਹੋਈ ਲੱਖਾਂ ਦੀ ਲੁੱਟ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਤਰਨਤਾਰਨ ਪੁਲਿਸ ਨੇ ਫਿਰੌਤੀ ਮੰਗਣ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼, ਦੋਸ਼ੀਆਂ ਦੇ ਵਿਦੇਸ਼ ਨਾਲ ਜੁੜੇ ਤਾਰ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।